ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਮੇਰਾ ਨਾਮ ਪ੍ਰਿਤਪਾਲ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। 84270 19817 ਮੇਰਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ 22 ਦਸੰਬਰ 2024 ਨੂੰ ਮੈਂ ਆਪਣੇ ਘਰੋਂ ਕਵਰ ਕਰਦਾ ਪਿਆ। ਆਪਾਂ ਕਰਦੇ ਹਾਂ ਵਪਾਰ ਦਾ ਕੰਮ ਕੱਟੀਆਂ ਦਾ। ਸੋ ਦੇਖ ਸਕਦੇ ਹੋ ਅੱਜ ਦੀ ਘੜੀ ਦੇ ਆਪਣੇ ਘਰੇ 23 ਕੱਟੀਆਂ ਹਾਜ਼ਰ ਖੜੀਆਂ ਮੋਹਰਾ ਨਸਲ ਦੀਆਂ। ਇੱਕ ਇਹਨਾਂ ਦੇ ਵਿੱਚ ਕੱਟੀ ਹੈ ਨੀਲੀ ਰਾਵੀ ਦੀ, ਬਾਕੀ ਸਾਰੇ 22 ਦੇ 22 ਕੱਟੀਆਂ ਮੋਹਰਾ ਨਸਲ ਦੀਆਂ ਕੱਟੀਆਂ ਹੈਗੀਆਂ। 25,000 ਤੋਂ ਲੈ ਕੇ ਆਪਣਾ ਰੇਟ ਸਟਾਰਟ ਹੋਊਗਾ। 25 ਤੋਂ ਲੈ ਕੇ ਆਪਾਂ ਜਾਂਦਾ ਜਾਂਦਾ 40 ਦੇ ਐਂਡ ਹੋ ਜੀ, ਤੇ 200 ਦੇ ਆਪਣੇ ਕੋਲ 40 ਤੋਂ ਬਾਹਰ ਵੀ ਹੈਗੇ ਆ। ਜਿਹੜਾ 40 ਤੋਂ ਬਾਹਰ ਪਹਿਲਾਂ ਆਪਾਂ ਵੱਡੀਆਂ ਕੱਟੀਆਂ ਦਿਖਾ ਦਈਏ। ਸੋ ਜਿੱਦਾਂ ਆਹ ਕੱਟੀ ਦੇਖੀ ਜਾਂਦੇ ਆ, ਇਹ ਕੱਟੀ ਦੀ ਉਮਰ ਲਗਭਗ 25-26 ਮਹੀਨੇ ਹੈਗੀ ਤੇ ਮਾਲਕਾਂ ਨੇ ਦੱਸਿਆ ਕਿ ਇਹ ਇਹਦੇ ਹੋਇਆ ਵਾ, ਤੇ ਬਾਕੀ ਸ਼ੋਅਰ ਨਹੀਂ ਹੈਗੀ, ਆਪਾਂ ਕਿਸੇ ਨੂੰ ਗੁੰਮਰਾਹ ਨਹੀਂ ਕਰਦੇ ਕਿ ਇਹ ਸ਼ੋਅਰ ਦੀ ਗੱਭਣ ਮੰਨ ਕੇ ਰੇਟ ਕਰਾਂਗੇ, ਪਰ ਰੇਟ ਕਰਾਂਗੇ ਤਾਂ ਖਾਲੀ ਵਾਲਾ ਆਪਾਂ 50,000 ਰੁਪਈਆ, 50 ਦੇ ਵਿੱਚੋਂ ਮਾਨਤਾਨ ਆਪਾਂ ਮੌਕੇ ਤੇ ਕਰ ਦਾਂਗੇ। ਸੋ ਦੇਖੋ ਸਿੰਗ ਮੂੰਹ ਮੱਥਾ ਦੇਖੋ ਕੱਟੀ ਦਾ, ਤੇ ਬਾਕੀ ਕੁਆਲਿਟੀ ਦੇਖੋ, ਕੱਦ ਦੇਖੋ ਜਮਾ ਮੇਰੇ ਬਿਲਕੁਲ ਇੱਥੇ ਮੋਢੇ ਦੇ ਨੀਅਰ ਅਬਾਊਟ ਆਉਂਦੀ ਹੈਗੀ। ਇਹ ਕੱਟੀ ਕੱਲੀ ਵੱਡੀ ਕੱਟੀ ਆ, 50,000 ਦੇ ਰੇਟ ਦੇ ਵਿੱਚ ਆ ਜਾਊਗੀ। ਤੇ ਅੱਗੇ ਖੜੀ ਆ ਨੀਲੀ ਰਾਵੀ ਦੀ ਕੱਟੀ, ਸਿਰਫ ਅੱਖ ਤੋਂ ਮਾਰ ਖਾਂਦੀ ਹੈ ਕੱਟੀ, ਬਾਕੀ ਚਾਰੇ ਪੈਰ ਧੋਤੇ, ਮੂੰਹ ਤੇ ਪਟਾ, ਮੁੱਛ ਵੱਗੀ। ਸੋ ਆਹ ਦੇਖੋ ਅੱਗੇ ਨੀਲੀ ਰਾਵੀ ਬਰੀਡ ਤਿਆਰ ਕਰ ਦੂ ਕੱਟੀ, ਇਹਦਾ ਵੀ ਕੱਟੀ ਆ ਜੂ 35-37 ਹਜ਼ਾਰ ਦੇ ਘਰਾਂ ਦੇ ਵਿੱਚ। ਸੋ ਦੇਖੋ ਬਾਕੀ ਝੋਲੀ ਵਗੈਰਾ ਦੇਖੋ ਕੱਟੀਆਂ ਥੱਲੇ, ਝੋਲੀ ਵਗੈਰਾ ਪੂਰੀ ਓਕੇ ਆ, ਕਿਸੇ ਪਾਸੇ ਹੱਥ ਧਰਾਣੀ। ਤੇ ਬਾਕੀ ਜਿਵੇਂ ਆਹ ਕੱਟੀਆਂ ਦੇਖੋ, ਸਿੰਗ ਸੋਹਣਾ, ਕੁੰਡਾ ਸਿੰਗ ਮੋੜਦੇ ਆਉਂਦੀ ਆ। ਆਪਣੇ ਕੋਲ ਕੱਟੀ ਤੁਹਾਨੂੰ ਮਾਲ ਮੁੱਲ ਰੇਟ ਦੇ ਵਿੱਚ ਮਿਲੂਗੀ ਜਮਾ, ਕਿ ਜਿਹੜੀ ਮੰਨ ਕੇ ਚੱਲੋ ਰੱਬ ਨਾ ਕਰੇ 19 21 ਆਸ ਨਹੀਂ ਰਹਿੰਦੀ, ਜਾਂ ਮੰਨ ਕੇ ਚੱਲੋ ਕੋਈ ਚਾਂਸਸ ਬਣਦੇ ਆ ਭਾਰ ਵਗੈਰਾ ਹੋਰ ਆ, ਤਾਂ ਸਾਨੂੰ ਆਪਦਾ ਖਰਚਾ ਮੋੜ ਕੇ ਜਾਊਗੀ। ਕਿ ਜੇ ਤੁਸੀਂ ਮੰਨ ਕੇ ਚੱਲੋ ਕੱਟੀ 25-30 ਦੀ ਲੈਤੀ ਆ, ਰੱਬ ਨਾ ਕਰੇ ਖਰਾਬ ਹੋ ਗਈ, ਉਹ 60-65 ਦੀ ਵਿਕੂ ਤਾਂ ਵੀ, ਜੇਕਰ ਮੰਨ ਕੇ ਚੱਲੋ ਵੀ ਸਹੀ ਸੂੰਦੀ ਆ ਤਾਂ ਵੀ ਲੱਖ ਦੀ ਮਾਰਕੀਟ ਰੇਟ ਦੇ ਵਿੱਚ ਕੱਟੀ ਆ ਜਾਊਗੀ। 25,000 ਤੋਂ ਰੇਟ ਸ਼ੁਰੂ ਹੋਊਗਾ ਤੇ 50,000 ਤੇ ਐਂਡ ਹੋਇਆ। ਆਹ ਦੇਖੋ ਝੋਲੀਆਂ ਕੱਟੀਆਂ ਦੀਆਂ, ਇਦਾਂ ਦੇ ਕੱਟੇ ਤੁਹਾਨੂੰ 28 28 27 27 ਹਜ਼ਾਰ ਦੇ ਘਰਾਂ 'ਚ ਮਿਲ ਜੂ। ਕਿ ਆਹ ਕੱਟੀ ਦੇਖੋ, ਜਿਵੇਂ ਹੀਟ ਦੇ ਵਿੱਚ ਕੱਟੀ ਆਈ ਵੀ, ਆਪਣਾ ਸਾਹਣ ਕ੍ਰਾਸ ਕਰ ਦੂ ਅੱਜ ਇਹਨੂੰ। ਸਿੰਗ ਦੇਖੋ ਕੱਟੀ ਦਾ। ਸੋ ਆਹ ਦੇਖੋ ਬਿਲਕੁਲ ਰਿੰਗ ਸਿੰਗ ਦੇ ਵਿੱਚ ਕਿੰਨਾ ਸਿੰਗ ਸੋਹਣਾ ਗਲਾਈ ਦੇ ਵਿੱਚ ਮੁੜਿਆ ਵਾ। ਇਦਾਂ ਦੀ ਕੱਟੀ ਆ ਜਾਊਗੀ 47,000 ਦੇ ਵਿੱਚ, ਬਿਲਕੁਲ ਦੰਦੀ ਖੀਰੀ ਕੱਟੀ ਆ ਤੇ ਮਹੀਨੇ 20 ਦਿਨ ਦੇ ਵਿੱਚ ਫੁੱਟਣ ਦੇ ਬਿਲਕੁਲ ਕਾਬਲ ਆ ਕੱਟਾ। ਅੱਜ ਇਹ ਆਪਣੇ ਕੋਲ ਅੱਜ ਸਵੇਰੇ ਹੀ ਆਈ ਆ ਕੱਟੀ, ਤੇ ਹੋ ਸਕਦਾ ਮਹੀਨੇ ਵਿੱਚ ਅੱਜ ਗੱਭਣ ਹੋਈ ਜਾਵੇ ਇਹ। ਸੋ ਥੱਲੇ ਝੋਲੀ ਵਗੈਰਾ ਦੇਖੋ ਕੱਟੀ ਦੀ, ਝੋਲੀ ਦਿਖਾ ਦਿਓ ਨੇੜੇ ਹੋ ਕੇ। ਦੇਖੋ ਝੋਲੀ ਕਿੰਨੀ ਸੋਹਣੀ ਪੋਲੀ ਝੋਲੀ ਆ। ਇਹ ਕੱਟੀ 47,000 ਦੀ। ਤੇ ਅੱਗੇ ਹੋਰ ਦਿਖਾ ਦਈਏ ਕੱਟੀ ਆਪਾਂ। ਸੋ ਆਹ ਦੇਖੋ ਜਿਵੇਂ ਆਹ ਕੱਟੀਆਂ ਆ ਗਈਆਂ ਵਿੱਚ, ਥਣ ਦੇਖੋ, ਝੋਲੀਆਂ ਦੇਖੋ ਕੱਟੀਆਂ ਦੀਆਂ। ਆਪਾਂ ਕਿਸੇ ਦਾ ਕਿਉਂਕਿ ਇੰਨੀਆਂ ਕੱਟੀਆਂ ਮੈਂ ਨਾਂ ਨਹੀਂ ਮੰਨ ਕੇ ਚਲੋ ਵੀ ਦੱਸ ਸਕਦਾ, ਕਿਉਂਕਿ ਜੇ ਮੰਨ ਕੇ ਚਲੋ ਇੱਕ ਦੋ ਕੱਟੀਆਂ ਵੇਚਣ ਤਾਂ ਆਪਾਂ ਕਹਿ ਦਈਏ ਵੀ ਇਹ ਮੋਦੀ ਦੀ ਆ, ਇਹ M29 ਦੀ ਆ, ਕਿਉਂਕਿ ਇੱਥੇ ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਰਹਿੰਦੇ ਆ। ਜਦੋਂ ਮਰਜ਼ੀ ਕੋਈ ਵੀਰ ਆਵੇ, 20 ਤੋਂ ਲੈ ਕੇ 25, 15, 17 ਨਗ ਹਰ ਵਕਤ ਹਾਜ਼ਰ ਰਹਿੰਦੇ ਆ। ਇਹ ਨਹੀਂ ਗੱਲ ਕੋਈ ਵੀਰ ਦੂਰੋਂ ਆ ਗਿਆ ਤੇ ਕੱਟੀ ਆਪਣੇ ਘਰੇ ਨਾ ਹੋਊਗੀ ਤਾਂ ਬੰਦੇ ਨੂੰ ਤੇਲ ਖਰਚਾ ਆਪਾਂ ਦੇ ਕੇ ਮੋੜਾਂਗੇ ਜਮਾਂ। ਸੋ ਇੱਕ ਵੱਛੀ ਹੈਗੀ ਜਰਸੀ ਦੇ ਵਿੱਚ ਹਲਕਾ ਕ੍ਰਾਸ ਪਣ ਪੈਂਦਾ, ਇਹ 6 ਜਨਵਰੀ ਨੂੰ ਆਪਾਂ ਚੈੱਕ ਕਰਾਵਾਂਗੇ, 2 ਮਹੀਨੇ ਦੇ ਲਗਭਗ ਉਹਦੇ ਗੱਭਣ ਹੋ ਜੂ, ਗੱਭਣ ਚੈੱਕ ਕਰਵਾ ਕੇ ਦੇਵਾਂਗੇ। ਇਹਦੀ ਖਾਤਰ ਥੋੜੀ ਵੇਟ ਕਰਨੀ ਪਊਗੀ।
ਜਰਸੀ ਦੇ ਵਿੱਚ ਪੈਂਦੀ ਆ, ਸੋਹਣੀ ਬੱਚੀ ਹੈ, ਬੇਲ ਬੂਲ ਬਹੁਤ ਚੰਗੀ ਹੈਗੀ, ਹਾਈਟ ਲੈਂਥ ਇਹ ਹੋਇਆ ਵਾ ਕੱਟੀ ਦੇ, ਇਹਦੇ ਬੱਚੀ ਦੇ, ਸੌਰੀ, ਇਹ ਆਪਾਂ ਚੈੱਕ ਕਰਵਾ ਕੇ ਦੇਵਾਂਗੇ। ਅੱਗੇ ਕੱਟੀ ਦੇਖੋ, ਸਿੰਗ ਸੋਹਣਾ ਕੁੰਡਾ ਤੇ ਇਦਾਂ ਦੀਆਂ ਕੱਟੀਆਂ ਦੇਖੋ, 27-28 ਹਜ਼ਾਰ ਦੇ ਘਰਾਂ ਦੇ ਵਿੱਚ ਕੱਟੀ ਆ ਜਾਣਗੀਆਂ। ਕਹਿੰਦਾ ਬਾਬਾ ਆਪਣਾ ਇਹ ਹੈ ਵਿੱਚ ਵੀਰ ਕਹਿੰਦੇ ਸਾਡੇ ਕੋਲ ਕੰਮ ਹੈ ਨਹੀਂਗਾ, ਤੇ ਦੋ ਚਾਰ ਜੇ ਆਪਾਂ ਕੱਟੀਆਂ ਰੱਖਣ ਨਾਲ ਤਾਂ ਆਪਣੇ ਜਵਾਕ ਬਚਣਗੇ ਨਸ਼ੇ ਪੱਤੇ ਤੋਂ। ਤੇ ਦੂਜੇ ਨੰਬਰ ਤੇ ਆਪਣੀ ਮੰਨ ਕੇ ਚਲੋ ਜੱਟਾਂ ਕੋਲ ਦੋ ਹੀ ਕਿੱਤੇ ਹੁੰਦੇ, ਜਾਂ ਤਾਂ ਆਪਾਂ ਖੇਤੀ ਕਰ ਸਕਦੇ ਹਾਂ ਤੇ ਜਾਂ ਆਪਾਂ ਪਸ਼ੂ ਪਾਲ ਸਕਦੇ ਹਾਂ। ਸੋ ਪਸ਼ੂ ਪਾਲੋ, ਹੁਣ ਨਕਲੀ ਦੁੱਧ ਦਾ ਆਪਾਂ ਪਰਹੇਜ਼ ਕਰਨਾ, ਕਿਉਂਕਿ ਬਿਮਾਰੀਆਂ ਐਂਟੀਬਾਇਓਟਿਕ ਵਗੈਰਾ ਬਹੁਤ ਜ਼ਿਆਦਾ ਨਾਂ ਨਹੀਂ ਜਾਣਦੇ ਬਿਮਾਰੀ ਜਿਹੜੇ ਆਪਾਂ ਡਾਕਟਰ ਦੱਸ ਦਿੰਦੇ ਆ, ਉਹ ਬਣਦੇ ਆ ਤਾਂ ਕਿਉਂਕਿ ਆਪਣੇ ਖਾਣੇ ਪੀਣੇ ਬਦਲ ਚੁੱਕੇ ਹੈਗੇ। ਫਾਸਟ ਫੂਡ ਖਾਈ ਜਾਂਦੇ ਆ ਸਾਰਾ ਦਿਨ ਆਪਾਂ, ਤੇ ਘਰ ਦਾ ਦੁੱਧ ਘਿਓ ਭੁੱਲ ਗਏ ਆਪਾਂ। ਸੋ ਦੁੱਧ ਘਿਓ ਆਪਾਂ ਤਾਂ ਪੀਵਾਂਗੇ ਜੇ ਆਪਣੇ ਘਰੇ ਦੋ ਲਵੇਰੇ ਹੋਣਗੇ, ਕਿਉਂਕਿ ਲਵੇਰਾ ਅੱਜ ਜੇ ਦੁੱਧ ਵਾਲਾ ਪਸ਼ੂ ਲੈਂਦੇ 1.25 ਲੱਖ 1.5 ਲੱਖ ਰੁਪਇਆ ਲੱਗਦਾ, ਹਰ ਇੱਕ ਬੰਦੇ ਦੀ ਬਜਟ ਚੋਂ ਬਾਹਰ ਹੋਇਆ ਪਿਆ। ਹਰ ਇੱਕ ਬੰਦਾ ਕਹਿੰਦਾ ਅਸੀਂ 20,000 25,000 ਦੀ ਗਾਂ ਲੈ ਲਾਂਗੇ, ਉਹ ਦੁੱਧ ਪੀ ਚੱਲਾਂਗੇ, ਕਿਉਂਕਿ ਗਾਂਆਂ ਜਦੋਂ 20-25,000 ਦੀ ਤੁਸੀਂ ਗਾਂ ਲੈਂਦੇ ਆ, ਉਹ ਜਾਂ ਤਾਂ ਸਿੱਧੇ ਟੀਕਾ ਲਾ ਕੇ ਦੁੱਧ ਤੇ ਕਰੀ ਹੁੰਦੀ ਹੈਗੀ, ਤੇ ਜਾਂ ਮੰਨ ਕੇ ਚਲੋ ਸਾਲ ਸਵਾ ਸਾਲ ਦੀ ਸੂਈ ਹੁੰਦੀ ਆ, ਉਹਦੇ ਵੀ ਦੁੱਧ ਪੀਣ ਦੇ ਵਿੱਚ ਕਿਉਂਕਿ ਰਿਪੀਟਰ ਟੀਕੇ ਲਾ ਲਾ ਕੇ ਰਹਿੰਦੀਆਂ ਨਹੀਂ ਉਹ, ਉਹਨਾਂ ਵਿੱਚ ਵੀ ਥੋੜਾ ਮੰਨ ਕੇ ਚੱਲੋ ਵੀ 30-35% ਐਂਟੀਬਾਇਓਟਿਕ ਉਹਨਾਂ ਦੇ ਵਿੱਚ ਆ ਜਾਂਦਾ, ਕਿਉਂਕਿ ਪਸ਼ੂ ਆਪਣਾ ਘਰੇ ਪਾਲਾਂਗੇ ਸੱਜਰ ਮੈਂ ਅੱਖਾਂ ਦੇ ਸਾਹਮਣੇ ਸੂਗੀ ਆਪਣੇ, ਜੇ ਤਿੰਨ ਕੱਟੀਆਂ ਪਾਲ ਲਾਂਗੇ, ਰੱਬ ਨਾ ਕਰੇ ਮੰਨ ਕੇ ਚੱਲੋ ਵੀ ਆਪਾਂ ਨੂੰ ਪੈਸੇ ਦੀ ਲੋੜ ਪੈ ਗਈ, ਇੱਕ ਅੱਧੀ ਕੱਟੀ ਵੇਚ ਲਾਂਗੇ ਤੇ ਦੋ ਕੱਟੀਆਂ ਆਪਾਂ ਘਰੇ ਰੱਖ ਲਾਂਗੇ, ਘਰ ਦਾ ਗੁਜ਼ਾਰਾ ਚੱਲੀ ਜਾਊਗਾ। ਤੇ ਦੂਜੇ ਨੰਬਰ ਤੇ ਇੱਕ ਗੱਲ ਕਰੀਏ, ਤੂੜੀ ਦਾ ਰੇਟ ਅੱਜ 220-30 ਰੁਪਏ ਸਾਰਾ, ਤੂੜੀ ਵੇਚਦਾ ਕੋਈ ਬੈਨੀਫਿਟ ਨਹੀਂ। ਜੇ ਉਹੀ ਤੂੜੀ ਆਪਾਂ ਇਹਨਾਂ ਨਾਲ ਚੌਕਰ ਵਗੈਰਾ ਪਾ ਕੇ ਆਪਾਂ ਕੱਟੀਆਂ ਪਾਲ ਲਾਂਗੇ ਤਾਂ ਜ਼ਿਆਦਾ ਬੈਨੀਫਿਟ ਕਰੂਗੀ। 25,000 ਤੋਂ ਆਪਣੇ ਕੋਲ ਰੇਟ ਸਟਾਰਟ ਹੋਊਗਾ ਤੇ ਐਂਡ ਤੱਕ ਜਾਂਦਾ ਜਾਂਦਾ ਹਾਈਐਸਟ 50 ਤੇ ਦੀ ਜ਼ਿਆਦਾ ਸੌਦੇ 30 35 40 ਵਾਲੇ ਆਪਣੇ ਕੋਲੇ ਫਿਲਹਾਲ ਹਾਜ਼ਰ ਖੜੇ ਆ। ਚਾਰ ਥਣ ਹੋਣਗੇ, ਜਦੋਂ ਮਰਜ਼ੀ ਕੋਈ ਵੀਰ ਆਵੇ ਕੱਟੀ ਦੇ ਕੇ ਤੋਰਾਂਗੇ। ਤੇ WhatsApp ਤੇ ਵੀਡੀਓ ਆਪਾਂ ਤੇ ਭੇਜਣੀ ਨਹੀਂ, ਕਿਉਂਕਿ ਨਾ ਖੁੱਲਿਆ ਕੱਲੀ ਕੱਲੀ ਵੀਡੀਓ ਕਵਰ ਨਹੀਂ ਹੁੰਦੀ। ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, 8427019817। ਵੀਡੀਓ ਦੇਖਣ ਦੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।